ਕਲ ਕਾਤੀ ਰਾਜੇ ਕਾ ਸਾਈ, ਧਰਮ ਪੰਖ ਕਰ ਉਡਰਿਆ। ਗੁਰੂ ਪਾਤਸ਼ਾਹ ਸਮਝਾਉਂਦੇ ਨੇ ਕਿ ਕਲਯੁਗੀ ਸੁਭਾਅ ਮਾਨੋ ਅੱਜ ਛੁਰੀ ਬਣਿਆ ਹੋਇਆ ਏ ਤੇ ਰਾਜੇ, ਰਾਜਨੀਤਿਕ ਲੋਕ ਉਹਦੀ ਆੜ ਦੇ ਵਿੱਚ ਪਾਪ ਕਮਾਉਂਦੇ ਨੇ, ਲੋਕਾਂ ਦੇ ਕਤਲੋ ਗਾਰਤ ਕਰਦੇ ਨੇ ਸਿਰਫ ਰਾਜਨੀਤੀ ਦੇ ਵਿੱਚ ਜਿੱਤਣ ਦੇ ਲਈ। ਤੇ ਧਰਮ ਮੈਂ ਕਹਿੰਦੇ ਜਿਵੇਂ ਇਦਾਂ ਲੱਗਦਾ ਏ ਖੰਭ ਲਾ ਕੇ ਕਿਤੇ ਉੱਡ ਹੀ ਗਿਆ ਏ, ਨਜ਼ਰ ਨਹੀਂ ਆ ਰਿਹਾ ਧਰਮ ਦਾ ਤੇ ਕੋਈ ਕਰਮ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜ੍ਹਿਆ। ਚਾਰੇ ਪਾਸੇ ਝੂਠ ਦਾ ਬੋਲਬਾਲਾ ਏ, ਝੂਠ ਬੋਲਣ ਵਾਲੇ ਇਨਸਾਨ ਅੱਗੇ ਆ ਰਹੇ ਨੇ, ਜਿੱਤ ਰਹੇ ਨੇ, ਠੱਗੀਆਂ ਡਕੈਤੀਆਂ ਕਰ ਰਹੇ ਨੇ ਤੇ ਸੱਚ ਦਾ ਚੰਦਰਮਾ ਕਿਤੇ ਵੀ ਕਹਿੰਦੇ ਨਜ਼ਰ ਨਹੀਂ ਆ ਰਿਹਾ। ਹਉ ਭਾਲ ਬਿਕੁੰਨੀ ਹੋਈ, ਅੰਧੇਰੇ ਰਾਹ ਨਾ ਕੋਈ। ਤੇ ਮੈਂ ਭਾਲ ਭਾਲ ਕੇ ਵਿਆਕੁਲ ਹੋ ਰਿਹਾ, ਕਹਿੰਦੇ ਪਰ ਮੈਨੂੰ ਸੱਚ ਕਿਸੇ ਪਾਸੇ ਵੀ ਨਜ਼ਰ ਨਹੀਂ ਆ ਰਿਹਾ। ਵਿੱਚ ਹਉਮੈ ਕਰ ਦੁੱਖ ਰੋਈ। ਤੇ ਜਗਤ ਅਸਲ ਦੇ ਵਿੱਚ ਹਉਮੈ ਦੇ ਰੋਗ ਦੇ ਵਿੱਚ ਹੀ ਬਹੁਤ ਜ਼ਿਆਦਾ ਵਿਗਾੜ ਸਮਾਜ ਦੇ ਵਿੱਚ ਪਾ ਰਿਹਾ ਏ। ਬੜੇ ਧਿਆਨ ਨਾਲ ਕਿਤੇ ਵੇਖਿਓ, ਕਿਸੇ ਵੀ ਰਿਸ਼ਤੇ ਨਾਤੇ ਦੇ ਵਿਗੜਨ ਦਾ ਵੱਡਾ ਕਾਰਨ ਕੋਈ ਵੀ ਨਹੀਂ ਹੁੰਦਾ, ਪਰ ਇਨਸਾਨ ਆਪਣੀ ਹਉਮੈ ਨੂੰ ਨਹੀਂ ਡੇਗਣਾ ਚਾਹੁੰਦਾ, ਰਿਸ਼ਤਾ ਖਤਮ ਕਰ ਦੇਵੇਗਾ, ਹਉਮੈ ਨੂੰ, ਈਗੋ ਨੂੰ ਹਰਟ ਨਹੀਂ ਹੋਣ ਦੇਣਾ ਚਾਹੁੰਦਾ। ਇਸ ਕਰਕੇ ਮਨੁੱਖ ਆਪਣੇ ਅਹੰਕਾਰ ਨੂੰ ਹਮੇਸ਼ਾ ਉੱਪਰ ਰੱਖਦਾ ਏ। ਗੁਰੂ ਅਰਜਨ ਸਾਹਿਬ ਪਾਤਸ਼ਾਹ ਵੀ ਸਮਝਾਉਂਦੇ ਨੇ, ਜਗ ਹਉਮੈ ਮੈਲ ਦੁੱਖ ਪਾਇਆ, ਮਲ ਲਾਗੀ ਦੂਜੈ ਭਾਏ। ਕਹਿੰਦੇ ਜਗਤ ਨੂੰ ਅਸਲ ਦੇ ਵਿੱਚ ਹਉਮੈ ਦੀ ਮੈਲ ਲੱਗੀ ਹੋਈ ਏ ਤੇ ਹਉਮੈ ਦੇ ਅਧੀਨ ਹੀ ਹਰ ਇੱਕ ਕੰਮ ਮਨੁੱਖ ਕਰਦਾ ਜਾਂਦਾ ਏ ਤੇ ਵਿਗਾੜ ਪਾਉਂਦਾ ਏ।